ਨਗਰ ਕੌਂਸਲ ਸਾਹਨੇਵਾਲ ਦੇ ਸਾਬਕਾ ਪ੍ਰਧਾਨ ਕੈਪਟਨ ਸੁਖਜੀਤ ਸਿੰਘ ਹਾਰਾ ਅਤੇ ਡਾਕਟਰ ਮਨਕਰਨ ਸਿੰਘ ਹਾਰਾ, ਪ੍ਰੋਜੈਕਟ ਡਾਇਰੈਕਟਰ ਸਮੇਤ ਸਮੂਹ ਪਰਿਵਾਰ ਵੱਲੋਂ ਸਰਬਜੀਤ ਕਡਿਆਣਾ ਸਮੇਤ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਪਿੰਡ ਕਡਿਆਣਾ ਕਲਾਂ ਦੇ ਗੁਰਦੁਆਰਾ ਸਾਹਿਬ ਵਿਖੇ ਪਹਿਲਾ ਵਿਸ਼ਾਲ ਮੈਡੀਕਲ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ। ਇਸ ਕੈਂਪ ਦੌਰਾਨ ਮਰੀਜ਼ਾਂ ਨੂੰ ਦਵਾਈਆਂ ਅਤੇ ਟੈਸਟ ਫ੍ਰੀ ਕੀਤੇ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕੈਪਟਨ ਸੁਖਜੀਤ ਸਿੰਘ ਹਾਰਾ ਨੇ ਦੱਸਿਆ ਕਿ ਇਹ ਵਿਸ਼ਾਲ ਕੈਂਪ ਲੁਧਿਆਣਾ ਸਿਟੀਜ਼ਨ ਕੌਂਸਲ ਅਤੇ ਲਾਇਨਜ਼ ਕਲੱਬ ਲੁਧਿਆਣਾ ਵੈਜੀਟੇਰੀਅਨ ਵੱਲੋਂ ਸੀਐਮਸੀ ਹਸਪਤਾਲ ਲੁਧਿਆਣਾ ਦੇ ਮਾਹਰ ਡਾਕਟਰਾਂ ਦੇ ਸਹਿਯੋਗ ਨਾਲ ਲਗਾਇਆ ਗਿਆ। ਇਸ ਕੈਂਪ ਦੌਰਾਨ ਮੈਡੀਸਨ, ਹੱਡੀਆਂ ਦੇ ਰੋਗ, ਬੱਚਿਆਂ ਦੀਆਂ ਬਿਮਾਰੀਆਂ, ਚਮੜੀਆਂ ਦੇ ਰੋਗ, ਨੱਕ, ਕੰਨ, ਗਲੇ ਦੀਆਂ ਬਿਮਾਰੀਆਂ ਤੋਂ ਇਲਾਵਾ ਜੱਚਾ ਬੱਚਾ, ਫਿਜ਼ੀਓਥੈਰੇਪੀ ਅਤੇ ਦਿਲ ਦੇ ਰੋਗਾਂ ਦੇ ਲੋੜਵੰਦ ਮਰੀਜ਼ਾਂ ਦਾ ਫ੍ਰੀ ਚੈੱਕਅਪ ਅਤੇ ਫ੍ਰੀ ਦਵਾਈਆਂ ਤੇ ਫ੍ਰੀ ਟੈਸਟ ਕੀਤੇ ਗਏ। ਇਸ ਕੈਂਪ ਦੌਰਾਨ ਤਕਰੀਬਨ ਤਿੰਨ ਸੌ ਦੇ ਕਰੀਬ ਮਰੀਜ਼ਾਂ ਨੇ ਵੱਖ-ਵੱਖ ਟੈਸਟ ਕਰਵਾਏ ਗਏ। ਆਓ ਦੇਖਦੇ ਹਾਂ ਇੱਕ ਰਿਪੋਰਟ।
ਇਹ ਅੱਜ ਅਸੀਂ ਸੀਐਮਸੀ ਲੁਧਿਆਣਾ ਵੱਲੋਂ ਕੰਡਿਆਣਾ ਪਿੰਡ 'ਚ ਕੈਂਪ ਲਾਇਆ, ਆਯੋਜਨ ਕੀਤਾ ਗਿਆ ਹੈ। ਇਹਦੇ ਵਿੱਚ ਸਾਡੇ ਕੈਪਟਨ ਸਾਹਿਬ ਹਾਰਾ ਜੀ ਤੇ ਉਹਨਾਂ ਦੀ ਜਿਹੜੀ ਸਾਰੀ ਟੀਮ ਹੈਗੀ ਹੈ, ਸ਼੍ਰੀ ਦਰਸ਼ਨ ਅਰੋੜਾ ਤੇ ਉਹਨਾਂ ਦੀ ਟੀਮ ਹੈ, ਉਹਨਾਂ ਦੇ ਸਹਿਯੋਗ ਨਾਲ ਇੱਥੇ ਕੈਂਪ ਲਾਇਆ ਗਿਆ। ਇਸ 'ਚ ਮਾਹਿਰ ਡਾਕਟਰ ਜਿਹੜੇ ਹਾਰਟ ਸਪੈਸ਼ਲਿਸਟ, ਮੈਡੀਸਨ ਦੇ ਸਪੈਸ਼ਲਿਸਟ, ਗਾਇਨੀ ਡਾਕਟਰ ਤੇ ਉਹ ਸਾਰੇ ਸਕਿਨ ਸਪੈਸ਼ਲਿਸਟ ਸਾਰੇ ਲੋਕੀ ਆਏ ਹੈਗੇ ਆ ਤੇ ਉਹਨਾਂ ਨੇ ਮਰੀਜ਼ਾਂ ਦਾ ਐਗਜ਼ਾਮਿਨ ਕੀਤਾ ਗਿਆ ਹੈ। ਸਾਡੇ ਜਿਹੜੇ ਮੈਡੀਕਲ ਸੁਪਰੀਟੈਂਡੈਂਟ ਹੈਗੇ ਡਾਕਟਰ ਐਲਨ ਜੋਜ਼ਫ, ਉਹਨਾਂ ਨੇ ਇਹ ਕੈਂਪ ਆਯੋਜਨ ਕੀਤਾ ਹੈਗਾ। ਤੇ ਇਹਦੇ ਨਾਲ ਹੀ ਅਸੀਂ ਦੋ ਚੀਜ਼ਾਂ ਰਿਅਲਾਈਜ਼ ਕੀਤੀਆਂ ਇੱਥੇ ਆ ਕੇ। ਇੱਕ ਤਾਂ ਰੈਗੂਲਰਲੀ ਸਾਨੂੰ ਆਉਣਾ ਪੈਣਾ ਹੈਗਾ ਇਸ ਜਗ੍ਹਾ 'ਚ, ਕਿਉਂਕਿ ਸਿਹਤ ਸੇਵਾਵਾਂ ਦੀ ਬਹੁਤ ਜ਼ਰੂਰਤ ਹੈਗੀ ਹੈ। ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਅ, ਅ, ਆਪਣਾ ਪਿੰਡ ਵਾਸੀਆਂ ਦੇ ਨਾਲ, ਸਰਪੰਚ ਸਾਹਿਬ ਦੇ ਨਾਲ, ਹਾਰਾ ਕੈਪਟਨ ਸਾਹਿਬ ਦੇ ਨਾਲ ਤੇ ਸਾਰਿਆਂ ਨੇ ਰਲ ਕੇ, ਅਰੋੜਾ ਜੀ ਦੇ ਨਾਲ ਅਸੀਂ ਇਹ ਜਿਹੜਾ ਅੱਜ ਸ਼ੁਰੂ ਕੀਤਾ ਕੈਂਪ ਲਾਉਣਾ, ਇਹ ਇੱਕੋ ਹੀ ਕੈਂਪ ਨਹੀਂ ਹੈ ਕਿ ਅੱਜ ਖਤਮ ਹੋ ਗਿਆ, ਇਹ ਸ਼ੁਰੂ ਹੋਇਆ ਤੇ ਅਸੀਂ ਰੈਗੂਲਰਲੀ ਵਿਜ਼ਿਟ ਕਰਾਂਗੇ। ਇਹਦੇ ਨਾਲ ਹੀ ਜੇ ਕਿਸੇ ਮਰੀਜ਼ ਨੂੰ ਜ਼ਰੂਰਤ ਪੈਂਦੀ ਹੈ, ਜ਼ਿਆਦਾ ਅੱਗੇ ਸਹਾਇਤਾ ਚਾਹੀਦੀ ਹੈ ਮੈਡੀਕਲ ਦੀ, ਉਹ ਸਾਡੇ ਹਸਪੀਟਲ ਆਉਣ ਸੀਐਮਸੀ ਲੁਧਿਆਣਾ, ਤੀਹ ਪਰਸੈਂਟ ਤੱਕ ਉਹਨੂੰ ਕੰਸੈਸ਼ਨ ਵੀ ਦਿੱਤਾ ਜਾਊਗਾ। ਪਰਚਾ ਬਣਾ ਦਿੱਤਾ ਹੈਗਾ, ਉਹ ਜਿਹੜਾ ਕਾਗਜ਼ ਹੈਗਾ, ਜਿਹੜਾ ਫਾਰਮ ਹੈ, ਉਹ ਡਾਕਟਰ ਐਲਨ ਜੋਜ਼ਫ ਦੇ ਦੇਣਗੇ। ਉਹ ਜਿਹੜਾ ਲੈ ਕੇ ਆਊਗਾ, ਜਿੱਥੇ ਆਪਣੇ ਸਰਪੰਚ ਸਾਹਿਬ ਨੇ ਦਸਤਖਤ ਕਰ ਦਿੱਤੇ ਕਿ ਹਾਂ, ਇਹੀ ਪਿੰਡ ਵਾਸੀ ਹੈ, ਉਹ ਹੋਰ ਕਿਤੋਂ ਨਹੀਂ ਆਇਆ, ਉਹਨੂੰ ਸਪੈਸ਼ਲ ਸਹਾਇਤਾ ਵੀ ਦਿੱਤੀ ਜਾਊਗੀ। ਤੇ ਮੈਂ ਇਹ ਵੀ ਵਾਅਦਾ ਕੀਤਾ ਹੈਗਾ ਕਿ ਜਿਹੜੇ ਸਾਡੇ ਡੈਂਟਲ ਦੇ ਡਾਕਟਰ ਹੈਗੇ ਆ, ਅਗਲੀ ਵਾਰੀ ਉਹ ਵੀ ਆਉਣਗੇ ਸਾਡੀ ਟੀਮ ਦੇ ਨਾਲ। ਇੱਥੇ ਪਿੰਡ 'ਚ ਡੈਂਟਲ ਕੈਂਪ ਵੀ ਲਾਵਾਂਗੇ ਤਾਂ ਕਿ ਲੋਕਾਂ ਦਾ ਉਹ ਵੀ ਐਗਜ਼ਾਮੀਨੇਸ਼ਨ ਕੀਤਾ ਜਾਵੇ ਤੇ ਜਿਹੜੀ ਮੁੱਢਲੀ ਸਹਾਇਤਾ ਉਹ ਦਿੱਤੀ ਜਾਵੇ। ਉਹਦੇ ਵਿੱਚ ਵੀ ਇਹੀ ਸਿਸਟਮ ਰਹੂਗਾ। ਬਾਅਦ 'ਚ ਜੇ ਕੋਈ ਜ਼ਿਆਦਾ ਅੱਗੇ ਐਡਵਾਂਸ ਟ੍ਰੀਟਮੈਂਟ ਚਾਹੀਦੀ ਹੈ ਤਾਂ ਉਹ ਸਾਡੇ ਡੈਂਟਲ ਕਾਲਜ ਆ ਕੇ ਉਹ ਵੀ ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾਊਗੀ। ਤੇ ਮੈਂ ਆਪਣੇ ਹਸਪੀਟਲ ਦੇ ਵੱਲੋਂ ਸਾਰੇ ਪਿੰਡ ਵਾਸੀਆਂ ਦਾ, ਸਰਪੰਚ ਸਾਹਿਬ ਦਾ, ਕੈਪਟਨ ਸਾਹਿਬ ਦਾ ਸ਼੍ਰੀ ਦਰਸ਼ਨ ਅਰੋੜਾ ਤੇ ਉਹਨਾਂ ਦੀ ਜਿੰਨੀ ਵੀ ਟੀਮ ਹੈਗੀ ਹੈ, ਉਹਨਾਂ ਦਾ ਧੰਨਵਾਦ ਕਰਦਾ ਕਿ ਅਸੀਂ ਸਾਰਿਆਂ ਨੇ ਮਿਲ ਕੇ ਐਜ਼ ਅ ਟੀਮ ਇਹ ਕੰਮ ਸ਼ੁਰੂ ਕੀਤਾ ਹੈਗਾ। ਇਹ ਟੀਮ ਦਾ ਕੰਮ ਹੈਗਾ, ਉਹਦੇ 'ਚ ਸਾਰੇ ਹੀ ਧੰਨਵਾਦੀ ਹੈਗੇ ਆ। ਸਾਡੇ ਪੱਤਰਕਾਰ ਸਾਹਿਬਾਨ ਹੈ, ਉਹਨਾਂ ਦਾ ਰੋਲ ਸਭ ਨਾਲੋਂ ਜ਼ਿਆਦਾ ਹੈ। ਉਹਨਾਂ ਦਾ ਧੰਨਵਾਦ ਇਸ ਕਰਕੇ ਅਸੀਂ ਕਰਦੇ ਹਾਂ ਕਿ ਜਿੰਨਾ ਵੀ ਅਸੀਂ ਕੰਮ ਕਰਦੇ ਹੈਗੇ ਉਹ ਇੱਕ ਜਗ੍ਹਾ ਕਰਦੇ ਹਾਂ, ਪਰ ਜੇ ਉਹ ਲੋਕਾਂ ਤੱਕ ਪਹੁੰਚਾਉਣਾ, ਉਹ ਜਿਹੜਾ ਚਾਨਣ ਲਾਈਟ, ਉਹ ਫਿਰ ਅੱਗੇ ਕੰਮ ਸਾਡੇ ਪੱਤਰਕਾਰ ਸਾਹਿਬਾਨ ਕਰਦੇ ਹੈਗੇ ਆ। ਇਹ ਉਹਨਾਂ ਦੀ ਜ਼ਿੰਮੇਵਾਰੀ ਲੱਗੀ ਹੋਈ ਹੈ ਤੇ ਅੱਜ ਮੈਂ ਦੇਖ ਰਿਹਾ ਉਹਨਾਂ ਨੇ ਵੀ ਟਾਈਮ ਕੱਢ ਕੇ ਇੱਥੇ ਪਹੁੰਚੇ ਆ ਤੇ ਵੱਧ ਚੜ੍ਹ ਕੇ ਮੈਨੂੰ ਪੂਰਾ ਉਮੀਦ ਹੈਗੀ ਹੈ ਕਿ ਉਹ ਜਿਹੜੇ ਜਾਗਰਤਾ ਹੈਗੀ ਹੈ, ਅਵੇਅਰਨੈਸ ਹੈਗੀ ਹੈ, ਉਹ ਲੋਕਾਂ 'ਚ ਕ੍ਰੀਏਟ ਕਰਨਗੇ ਤਾਂ ਕਿ ਅਸੀਂ ਸਮੇਂ ਰਹਿੰਦੇ ਹੋਏ ਪਹਿਲਾਂ ਤਾਂ ਬਿਮਾਰੀਆਂ ਤੋਂ ਬਚਾਅ ਕੀਤਾ ਜਾਵੇ, ਉਹਦੇ ਨਾਲ ਨਾਲ ਜਿਹੜਾ ਉਹਦਾ ਟਰੀਟਮੈਂਟ ਵੀ ਕੀਤਾ ਜਾਵੇ।
ਗੱਲ ਦਾ ਬਹੁਤ ਧੰਨਵਾਦੀ ਹਾਂ ਡਾਕਟਰ ਭੱਟੀ, ਡਾਕਟਰ ਜੋਸਫ ਔਰ ਸੀਐਮਸੀ ਮੈਨੇਜਮੈਂਟ। ਅੱਜ ਤੋਂ ਤਕਰੀਬਨ ਚਾਰ ਪੰਜ ਮਹੀਨੇ ਪਹਿਲਾਂ ਅਸੀਂ ਸਾਹਨੇਵਾਲ ਵਿਖੇ ਇੱਦਾਂ ਹੀ ਇੱਕ ਕੈਂਪ ਲਾਇਆ ਸੀ। ਉਸ ਦੇ ਵਿੱਚ ਸਾਡੇ ਲਾਇਨਸ ਕਲੱਬ, ਉਹਦੇ 'ਚ ਸਰਦਾਰ ਅਵਤਾਰ ਸਿੰਘ ਇੱਥੇ ਹੀ ਨੇ, ਹਾਜ਼ਰ ਨੇ, ਔਰ ਖੰਨਾ ਜੀ ਇੱਥੇ ਨੇ, ਦਰਸ਼ਨ ਅਰੋੜਾ ਜੀ ਵੀ ਉੱਥੇ ਹੀ ਸੀਗੇ। ਉਦੋਂ ਅਸੀਂ ਇੱਕ ਬੇਨਤੀ ਕੀਤੀ ਸੀਗੀ, ਕਿਉਂਕਿ ਇਹ ਮੇਰਾ ਇਲਾਕਾ ਹੈ, ਮੈਂ ਇੱਥੇ ਹੀ ਜਿਵੇਂ ਕਹਿ ਲਓ ਤਕਰੀਬਨ ਵਿਚਰਦਾ ਰਹਿਣਾ। ਮੈਂ ਉਦੋਂ ਬੇਨਤੀ ਕੀਤੀ ਸੀਗੀ ਡਾਕਟਰ ਸਾਹਿਬ ਨੂੰ ਕਿ ਡਾਕਟਰ ਸਾਹਿਬ ਵੀ ਜੇਕਰ ਜਿਹੜੇ ਸਾਡੇ ਜਿੱਥੇ ਐਕਚੁਅਲ ਲੋੜ ਹੈ, ਜਿਹੜੇ ਸਾਡੇ ਪਿੰਡ ਨੇ, ਬੇਟ ਦੇ ਪਿੰਡ ਨੇ, ਵੀ ਇਹਨਾਂ ਦੇ ਵਿੱਚ ਜੇਕਰ ਤੁਸੀਂ ਸਾਨੂੰ ਇਹ ਮੌਕਾ ਦੇਵੋ, ਅਸੀਂ ਉੱਥੇ ਇੱਕ ਦੋ ਕੈਂਪ ਆਯੋਜਿਤ ਕਰੀਏ। ਔਰ ਪਰ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦਾ ਕਿ ਇਹਨਾਂ ਨੇ ਇੱਕ ਵਾਰ ਵੀ ਮੈਨੂੰ ਨਾ ਨਹੀਂ ਕੀਤੀ ਹੈ। ਕਹਿੰਦੇ ਤੁਸੀਂ ਡੇਟ ਦੱਸੋ, ਅਸੀਂ ਉਸੇ ਦਿਨ ਕੈਂਪ ਲਾਵਾਂਗੇ। ਸੋ ਅੱਜ ਉਸ ਦੇ ਵਿੱਚ ਆ ਮੇਰੇ ਛੋਟਾ ਵੀਰ ਆ ਸਰਬਜੀਤ, ਇਹਨਾਂ ਨੇ ਬਹੁਤ, ਮੈਂ ਕਹੂੰਗਾ ਸਰਬਜੀਤ ਕਡਿਆਣਾ, ਇਹ ਵੈਸੇ ਵੀ ਬਹੁਤ ਵੱਡੇ ਸੋਸ਼ਲ ਵਰਕਰ ਹੈ। ਇਹਨਾਂ ਨੇ, ਇਹਨਾਂ ਦੀ ਟੀਮ ਨੇ, ਮੈਂ ਇਹਨਾਂ ਨੂੰ ਜਾਗਰੂਕ ਕੀਤਾ ਵੀ ਆਪਾਂ ਇੱਕ ਕੈਂਪ ਲਾਉਣਾ ਇੱਥੇ। ਇਹਨਾਂ ਨੇ ਪਿਛਲੇ ਦਸ ਦਿਨ ਤੋਂ ਮਿਹਨਤ ਕੀਤੀ, ਰਲ ਮਿਲ ਕੇ ਅੱਜ ਬੜਾ ਸੋਹਣਾ ਕੈਂਪ ਲੱਗਿਆ ਇੱਥੇ। ਔਰ ਉਸ ਤੋਂ ਉੱਪਰ ਇੱਕ ਡਾਕਟਰ ਸਾਹਿਬ ਨੂੰ ਆਪਾਂ ਇਹ ਦਿਖਾਉਣਾ ਸੀਗਾ ਵੀ ਇਹ ਸਾਡਾ ਇਲਾਕਾ ਕਿੱਦਾਂ ਦਾ ਹੈ, ਵੀ ਇੱਥੇ ਕਿੰਨੀ ਕੁ ਲੋੜ ਹੈ। ਔਰ ਦੇਖੋ ਫਿਰ ਬਾਰ-ਬਾਰ ਮੈਂ ਉਹੀ ਧੰਨਵਾਦ ਕਰ ਰਿਹਾ। ਦੇਖੋ ਅੱਜ ਉਹਨਾਂ ਨੇ ਇੱਕ ਸਭ ਤੋਂ ਵੱਡੀ ਗੱਲ ਕੀ ਕੀਤੀ ਵੀ ਤੀਹ ਪਰਸੈਂਟ ਡਿਸਕਾਊਂਟ ਸਾਨੂੰ ਅਨਾਉਂਸ ਕਰਤਾ ਵੀ ਕੋਈ ਵੀ, ਵੈਸੇ ਵੀ ਸੀਐਮਸੀ ਤੁਸੀਂ ਜਾਓ, ਜੇ ਨਾ ਤੁਸੀਂ ਵੈਸੇ ਵੀ ਨੋਟ ਕਰੋਗੇ, ਹੋਰ ਹਸਪੀਟਲ ਵੀ ਨੇ, ਤੁਹਾਨੂੰ ਉੱਥੇ ਵੈਸੇ ਹੀ ਜਿਹੜਾ ਇੱਕ ਮੈਂ ਦੇਖੀ ਆ ਫੀਸ ਹੈ ਨਾ, ਉਹ ਨੋਮੀਨਲ ਹੈ ਬਹੁਤ, ਔਰ ਤਕਰੀਬਨ ਸੇਵਾ ਹੀ ਆ ਜਿਹੜੀ ਇੱਕ ਸੌ ਤੀਹ ਸਾਲ ਦੀ ਇਹ ਸੰਸਥਾ ਸੇਵਾ ਕਰਦੀ ਆ ਰਹੀ ਹੈ। ਔਰ ਇੱਕ ਦੋ ਕੈਂਪ ਆਪਾਂ ਹੋਰ ਡਾਕਟਰ ਸਾਹਿਬ ਦੀ, ਸੀਐਮਸੀ ਦੀ, ਇਹਨਾਂ ਦੀ ਮਿਹਰਬਾਨੀ ਨਾਲ ਇੱਕ ਦੋ ਕੈਂਪ ਆਪਾਂ ਹੋਰ ਆਯੋਜਿਤ ਕਰਾਂਗੇ ਇਸ ਇਲਾਕੇ ਦੇ ਵਿੱਚ। ਔਰ ਜੋ ਇਹਨਾਂ ਨੇ ਅੱਜ ਆਪਾਂ ਨੂੰ ਇੱਕ ਵਾਅਦਾ ਕੀਤਾ ਵੀ ਕੋਈ ਗੱਲ ਨਹੀਂ, ਆਪਾਂ ਹਾਲੇ ਸ਼ੁਰੂ ਹੋਏ ਹਾਂ, ਕਿਤੇ ਨਾ ਕਿਤੇ ਆਪਾਂ ਨੂੰ ਮੌਕਾ ਮਿਲੂਗਾ ਵੀ ਸੀਐਮਸੀ ਵੱਲੋਂ ਇੱਕ ਸਾਨੂੰ ਇੱਥੇ ਇਸ ਇਲਾਕੇ ਦੇ ਵਿੱਚ ਇੱਕ ਛੋਟਾ ਜਿਹਾ ਕੋਈ ਅਦਾਰਾ ਮਿਲ ਜਾਵੇ, ਜਿਹਦੇ 'ਚ ਸਾਡੇ ਜੋ ਸਾਡੀ ਇੱਥੇ ਪਾਪੂਲੇਸ਼ਨ ਆ, ਸਾਡੇ ਲੋਕ ਨੇ ਜਿਨ੍ਹਾਂ ਨੂੰ ਦੂਰ ਜਾਣਾ ਪੈਂਦਾ, ਔਰ ਮੈਂ ਸੱਚੀ ਕਹਾਂ ਡਾਕਟਰ ਸਾਹਿਬ, ਇੱਥੇ ਬੜੇ ਨਾ ਜਿਹੜੇ ਫਿਕਟੀਸ਼ੀਅਸ ਡਾਕਟਰ ਬਹੁਤ ਬੈਠੇ ਆ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਵੀ ਨਾ ਕੋਈ ਡਿਗਰੀ ਨਾ ਕੁਝ ਹੋਰ, ਉਹ ਉਹ ਕਿਹੜਾ ਟੀਕਾ ਲਾ ਦਿੰਦੇ ਨੇ ਪਤਾ ਹੀ ਨਹੀਂ ਲੱਗਦਾ ਔਰ ਨਾ ਉਹਦੀ ਕੋਈ ਪੁੱਛ ਪੜਤਾਲ। ਜੇਕਰ ਇਦਾਂ ਦਾ ਅਦਾਰਾ, ਤੁਹਾਡੇ ਵਰਗਾ ਅਦਾਰਾ ਇੱਥੇ, ਇਹ ਮੈਂ ਕਹਿੰਦਾ ਵੀ ਇਸ ਇਲਾਕੇ ਨੂੰ ਛਤਰ ਛਾਇਆ ਮਿਲ ਜਾਵੇ ਤਾਂ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਹੋਊਗਾ। ਔਰ ਮੈਂ ਆਸ ਕਰਦਾ ਵੀ ਇਹ ਇਹ ਆਸ ਵੀ ਜਿਹੜੀ ਸਾਡੀ ਸਾਡੇ ਸਾਰੇ ਇਲਾਕਾ ਨਿਵਾਸੀਆਂ ਦੀ ਆ, ਇਹ ਵੀ ਸੀਐਮਸੀ ਵੱਲੋਂ ਪੂਰੀ ਕੀਤੀ ਜਾਊਗੀ। ਇੱਕ ਵਾਰੀ ਫੇਰ ਦਰਸ਼ਨ ਅਰੋੜਾ ਜੀ, ਜਿਹੜੇ ਪੰਜਾਹ ਸਾਲ ਤੋਂ ਸੋਸ਼ਲ ਇੱਕ ਸੇਵਾ ਕਰਦੇ ਆ ਰਹੇ ਨੇ, ਅੱਜ ਉਹਨਾਂ ਨੇ ਵੀ ਮੌਕਾ ਦਿੱਤਾ, ਉਹਨਾਂ ਨੂੰ ਅਸੀਂ ਇਲਾਕਾ ਨਿਵਾਸੀਆਂ ਨੇ ਸਨਮਾਨਿਤ ਕੀਤਾ ਹੈ। ਬੜਾ ਸਾਨੂੰ ਗਰਵ ਮਹਿਸੂਸ ਹੋ ਰਿਹਾ ਇਸ ਗੱਲ ਦਾ। ਸਾਡੀ ਲਾਇਨਸ ਕਲੱਬ ਦੀ ਟੀਮ ਹਮੇਸ਼ਾ ਹੀ ਸੇਵਾ ਕਰਨ ਤੇ ਲੱਗੀ ਰਹਿੰਦੀ ਹੈ ਔਰ ਸੀਐਮਸੀ ਦੀ ਸਾਰੀ ਟੀਮ, ਜੋ ਕਿ ਅ, ਇੱਥੇ ਅੱਜ ਤਕਰੀਬਨ ਵੀਹ ਪੱਚੀ ਮੈਂਬਰਾਂ ਦੀ ਟੀਮ ਜਿਹੜੀ ਸੇਵਾ ਕਰ ਰਹੀ ਹੈ, ਔਰ ਮੈਂ ਸਾਰਿਆਂ ਦਾ ਬਹੁਤ ਬਹੁਤ ਮਸ਼ਕੂਰ ਹਾਂ, ਧੰਨਵਾਦੀ ਹਾਂ।
ਜਿਹੜੀ ਵੀ ਪਿਛਲੇ ਬਹੁਤ ਲੰਬੇ ਅਰਸੇ ਤੋਂ ਲਾਇਨਸ ਕਲੱਬ ਵੈਜੀਟੇਰੀਅਨ ਬਹੁਤ ਅਲੱਗ-ਅਲੱਗ ਜਗ੍ਹਾ 'ਤੇ ਬਹੁਤ ਕੈਂਪ ਲਾ ਰਿਹਾ। ਮੇਰਾ ਖਿਆਲ ਗਿਆਰਾਂ ਹਜ਼ਾਰ ਤੋਂ ਉੱਪਰ ਤੱਕ ਅੱਖਾਂ ਦੇ ਆਪਰੇਸ਼ਨ ਇਹ ਕਰਵਾ ਚੁੱਕੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਦੋਂ ਸਾਨੂੰ ਲੋੜ ਪੈਂਦੀ ਹੈ, ਸੀਐਮਸੀ ਡਾਕਟਰ ਵਿਲੀਅਮ ਭੱਟੀ, ਡਾਕਟਰ ਐਲਨ ਜੋਜ਼ਫ, ਇਹ ਦੋ ਐਸੀਆਂ ਪਰਸਨੈਲਿਟੀਜ਼ ਨੇ, ਜਦੋਂ ਇਹਨਾਂ ਨੂੰ ਕਹੋ ਨਾ ਕਿ ਆਪਾਂ ਪਿੰਡਾਂ 'ਚ ਕੰਮ ਕਰਨਾ ਹੈ, ਲੋਕਾਂ ਲਈ ਕੰਮ ਕਰਨਾ ਹੈ, ਇਹ ਕਹਿੰਦੇ ਜਿੱਥੇ ਕਹੋਗੇ ਸਾਡੀ ਟੀਮ ਆਏਗੀ। ਤੇ ਜਿ- ਜਿਵੇਂ ਡਾਕਟਰ ਵਿਲੀਅਮ ਭੱਟੀ ਨੇ ਕਿਹਾ ਵੀ ਅਸੀਂ ਸਮਝਦੇ ਹਾਂ ਕਡਿਆਣਾ ਦੇ ਵਿੱਚ ਜਿਹੜੀ ਲੋੜ ਹੈ, ਪਰਮਾਨੈਂਟ ਹੈ। ਔਰ ਜਿਵੇਂ ਡਾਕਟਰ ਭੱਟੀ ਨੇ ਐਸ਼ੋਰੈਂਸ ਦਿੱਤੀ ਹੈ ਵੀ ਯਾਰ ਕੰਮ ਸ਼ੁਰੂ ਹੋਇਆ, ਇਹ ਖਤਮ ਨਹੀਂ ਹੋਇਆ, ਵੀ ਦੋ ਵਾਰੀ ਚਾਰ ਵਾਰੀ ਦੰਦਾਂ ਦਾ ਹੋਰ ਲੋੜ ਪੈਗੀ ਤੇ ਸਾਰੀ ਸਾਡੀ ਟੀਮ ਇੱਥੇ ਆ ਕੇ ਇਸੇ ਤਰ੍ਹਾਂ ਕੈਂਪ ਲਗਾਏਗੀ ਔਰ ਲੋਕਾਂ ਦੀ ਹਰ ਪ੍ਰਕਾਰ ਦੀ ਮਦਦ ਕਰੇਗੀ। ਬਹੁਤ ਬਹੁਤ ਧੰਨਵਾਦ।
ਅੱਜ ਦੇ ਇਸ ਕੈਂਪ ਦਾ ਜਿਹੜਾ ਆਯੋਜਨ ਹੈ, ਇਹ ਸੀਐਮਸੀ ਦੀ ਟੀਮ ਵੱਲੋਂ ਕੀਤਾ ਗਿਆ। ਸੀਐਮਸੀ ਦੇ ਡਾਇਰੈਕਟਰ ਸਾਹਿਬ ਜਿਹੜੇ ਨੇ ਡਾਕਟਰ ਵਿਲੀਅਮ ਭੱਟੀ ਜੀ ਅਤੇ ਲਾਇਨ ਕਲੱਬ ਦੇ ਸਾਡੇ ਕੈਪਟਨ ਸਾਹਿਬ ਅਵਤਾਰ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਇਸ ਇਲਾਕੇ ਦੀ ਸ਼ਾਨ, ਇਸ ਇਲਾਕੇ ਦੇ ਸਮਾਜ ਸੇਵੀ ਸਰਦਾਰ ਸੁਖਜੀਤ ਸਿੰਘ ਜੀ ਸੁੱਖੀ ਹਾਰਾ, ਜਿਨ੍ਹਾਂ ਦੀ ਪੂਰੀ ਮਿਹਨਤ ਅਤੇ ਪੂਰੀ ਲਗਨ ਦੇ ਨਾਲ ਇਸ ਕੈਂਪ ਦਾ ਆਯੋਜਨ ਕੀਤਾ ਗਿਆ, ਕਿਉਂਕਿ ਸਾਡੇ ਇਲਾਕੇ ਵਾਸਤੇ ਵਰਦਾਨ ਹੈ, ਕਿਉਂਕਿ ਸਾਡੇ ਇਸ ਇਲਾਕੇ ਦੇ ਵਿੱਚ ਕੋਈ ਵੀ ਅੱਛਾ ਹਸਪੀਟਲ ਨਹੀਂ ਹੈ। ਮੈਂ ਡਾਕਟਰ ਵਿਲੀਅਮ ਸਾਹਿਬ ਦਾ, ਭੱਟੀ ਸਾਹਿਬ ਦਾ ਬੜਾ ਸ਼ੁਕਰਗੁਜ਼ਾਰ ਆ, ਧੰਨਵਾਦ ਕਰਦਾ। ਉਹਨਾਂ ਨੇ ਸਾਨੂੰ ਇਹ ਕਿਹਾ ਵੀ ਤੁਹਾਡੇ ਪਿੰਡ ਵਾਸਤੇ ਤੀਹ ਪਰਸੈਂਟ ਡਿਸਕਾਊਂਟ ਜਿਹੜਾ ਸੀਐਮਸੀ ਹਸਪੀਟਲ ਵੱਲੋਂ ਮਿਲੂਗਾ। ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਬਹੁਤ ਮੈਂ ਧੰਨਵਾਦ ਕਰਦਾ ਇਹਨਾਂ ਦਾ। ਠੀਕ ਹੈ, ਡਾਕਟਰ ਜੋਸਫ ਸਾਹਿਬ ਦਾ, ਇਹਨਾਂ ਦਾ ਵੀ ਬਹੁਤ thanks ਕਰਦਾ ਕਿ ਜਿਨ੍ਹਾਂ ਨੇ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਤਕਰੀਬਨ ਵੀਹ ਡਾਕਟਰ ਇਸ ਟਾਈਮ ਬੈਠੇ ਹੋਏ ਨੇ। ਚਮੜੀ ਦੇ ਡਾਕਟਰ, ਨੱਕ, ਕੰਨ, ਗਲਾ, ਦਿਲ ਦੇ ਰੋਗ, ਈਸੀਜੀ ਵੀ ਹੋ ਰਹੀ ਹੈ, ਬੱਚਿਆਂ ਦੇ ਡਾਕਟਰ, ਇਸਤਰੀਆਂ ਦੇ, ਲੇਡੀਜ਼ ਦੀ ਬਹੁਤ ਵੱਡੀ ਪ੍ਰੋਬਲਮ ਆ, ਕਿਉਂਕਿ ਲੇਡੀਜ਼ ਕਦੇ ਕਿਸੇ ਨੂੰ ਦੱਸਦੀ ਨਹੀਂ। ਲੇਡੀਜ਼ ਇੱਕ ਪੈਰਾਸੀਟਾਮੋਲ ਮੋੜ ਗੋਲੀ ਖਾ ਕੇ ਚੁੱਪ ਕਰ ਜਾਂਦੀ ਆ, ਉਹ ਆਪਣੇ ਘਰ ਵਾਲੇ ਨੂੰ ਵੀ ਨਹੀਂ ਕਈ ਵਾਰ ਦੱਸਦੀ।
ਇਹ ਜਿਹੜੇ ਇਹੋ ਜਿਹੇ ਕੈਂਪ ਜਿਹੜੇ ਨੇ, ਸਾਡੇ ਇਲਾਕੇ ਨੂੰ ਬਹੁਤ ਜ਼ਰੂਰਤ ਹੈ। ਮੈਂ ਇਹਨਾਂ ਨੂੰ ਬੇਨਤੀ ਕੀਤੀ ਹੈ ਸੀਐਮਸੀ ਦੀ ਟੀਮ ਵੱਲੋਂ ਕਿ ਸਾਡੇ ਇਲਾਕੇ ਵਾਸਤੇ ਕੋਈ ਅੱਛਾ ਕੋਈ ਕੋਈ ਮੁੱਢਲੀ ਸਹੂਲਤ ਹੀ ਭਾਵੇਂ ਮੁੱਢਲੀ ਸਾਨੂੰ ਸਹਾਇਤਾ ਹੀ ਮਿਲ ਜਾਵੇ, ਉਹ ਵੀ ਸਾਨੂੰ ਬਹੁਤ ਵੱਡੀ ਗੱਲ ਆ, ਕਿਉਂਕਿ ਜੇਕਰ ਮਰੀਜ਼ ਨੂੰ ਮੁੱਢਲੀ ਸਹਾਇਤਾ ਮਿਲ ਜਾਵੇ, ਉਹ ਮੁੱਢਲੀ ਸਹਾਇਤਾ ਲਾ ਕੇ ਆਪਣਾ ਹਸਪੀਟਲ ਪਹੁੰਚ ਜਾਂਦਾ ਤੇ ਉਹਦੀ ਜਾਨ ਬਚ ਜਾਂਦੀ ਆ। ਪਰ ਸਾਡੇ ਇਲਾਕੇ ਤੋਂ ਸਾਰੇ ਹਸਪੀਟਲ ਦੂਰ ਨੇ, ਇਸ ਲਈ ਹਸਪਤਾਲ ਪਹੁੰਚਦੇ ਪਹੁੰਚਦੇ ਮਰੀਜ਼ ਦੀ ਡੈਥ ਹੋ ਜਾਂਦੀ ਹੈ, ਅਜਾਈ ਜਾਨ ਚਲ ਜਾਂਦੀ ਹੈ ਇਨਸਾਨੀਅਤ ਦੀ। ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਸਾਰੀ ਟੀਮ ਦਾ, ਸੀਐਮਸੀ ਦਾ, ਕਿ ਇਹਨਾਂ ਨੇ ਇਹੋ ਜਿਹੇ ਜਿਹੜੇ ਕੈਂਪ ਆਯੋਜਨ ਕੀਤਾ ਸਾਡੇ ਪਿੰਡ ਦੇ ਵਿੱਚ, ਤੇ ਅੱਗੋਂ ਵੀ ਮੈਂ ਆਸ ਕਰਦਾ ਕਿ ਇਹੋ ਜਿਹੇ ਕੈਂਪ ਇਹ ਸਾਡੇ ਨਾਲ ਸਹਾਇਤਾ ਕਰਕੇ ਕਰਨਗੇ। ਅਸੀਂ ਸਾਡੀ ਪੂਰੀ ਟੀਮ, ਸਾਡੀ ਦਲਿਤ ਜਾਗਰਤੀ ਫੈਡਰੇਸ਼ਨ ਜਿਹੜੀ ਸੰਸਥਾ ਸਾਡੀ, ਸਾਰੇ ਸਾਡੇ ਸੰਸਥਾ ਦੇ ਮੈਂਬਰ ਖੜੇ ਨੇ, ਇਹ ਸਾਡੇ ਸਾਰੇ ਮੋਢੇ ਨਾਲ ਮੋਢਾ ਲਾ ਕੇ ਸੀਐਮਸੀ ਟੀਮ ਦੇ ਨਾਲ ਅਤੇ ਲਾਇਨਸ ਕਲੱਬ ਦੀ ਟੀਮ ਦੇ ਨਾਲ ਖੜੇ ਨੇ ਅਤੇ ਇਹਨਾਂ ਦੇ ਸਹਿਯੋਗ ਸਾਨੂੰ ਪੂਰਾ ਮਿਲੇਗਾ। ਧੰਨਵਾਦ, ਬਹੁਤ ਬਹੁਤ ਧੰਨਵਾਦ ਕਰਦਾ ਮੈਂ।